ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ।
ਤੁਸੀਂ ਤਿਆਰ ਹੋਏ।
ਅੱਜ ਦਾ ਮੌਸਮ ਵੇਖ ਲਓ ਤੁਸੀਂ, ਕਦੀ ਧੁੱਪ ਤੇ ਕਦੀ ਛਾਂ, ਪਰ ਧੁੱਪ ਵੀ ਇਹੋ ਜਿਹੀ ਨਿਕਲਦੀ ਆ ਵੀ ਬੈਠਾ ਨਹੀਂ ਜਾਂਦਾ, ਇੰਨੀ ਧੁੱਪ ਆ। ਆ ਲਓ ਹੈ, ਬਸ ਇਹੀ ਧੁੱਪ ਤੇ ਛਾਂ। ਹੁਣ ਧੁੱਪ ਨਿਕਲ ਆਈ ਇੱਕ ਮਿੰਟ 'ਚ, ਇੱਕ ਮਿੰਟ 'ਚ ਛਾਂ ਹੋ ਜਾਂਦੀ ਆ। ਤੇ ਅੱਜ ਹੈਗਾ ਸੰਡੇ ਦਾ ਦਿਨ, ਤੇ ਸੰਡੇ ਦਾ ਦਿਨ ਤਾਂ ਹੁੰਦਾ ਰੈਸਟ ਲਈ, ਪਰ ਰੈਸਟ ਰੁਸਟ ਕਾਹਦੀ, ਕੱਪੜੇ ਧੋ ਧੋ ਕੇ ਸੁੱਕਣੇ ਪਏ ਆ। ਇੱਧਰ ਢੇਰ ਲੱਗ ਗਿਆ ਆ, ਇੱਧਰ
ਬਸ ਥੋੜਾ ਹੀ ਲਾਇਓ, ਮਾੜਾ ਮਾੜਾ।
ਇੱਧਰ ਪੈਰ ਦੀ ਮਾਲਿਸ਼ ਹੋ ਰਹੀ ਆ। ਪੈਰਾਂ ਦੀਆਂ ਮਾਲਿਸ਼ਾਂ, ਸਿਰ ਦੀ ਮਾਲਿਸ਼ ਹੈ, ਇਹੀ ਸੰਡੇ ਨੂੰ ਇਹੀ ਕੁਛ ਹੁੰਦਾ ਆ। ਤੇ ਸਾਵਲ ਨੂੰ ਵੀ ਧੁੱਪ ਬੜੀ ਚੁੱਭਦੀ, ਸਾਵਲ ਤੇ ਚਲ ਗਿਆ ਅੰਦਰ। ਤੇ ਮੈਂ ਚੱਲੀ ਸੰਗ ਵੇਖਣ, ਤੇ ਮੰਮੀ ਕਹਿੰਦੇ ਮੈਂ ਜਾਣਾ ਨਹੀਂ। ਮੰਮੀ ਵੈਸੇ ਪਤਾ ਨਹੀਂ ਇਸ ਤਰ੍ਹਾਂ ਹੀ ਰਹਿ ਗਏ। ਤੇ ਇੱਧਰ ਕਿਆ ਇਹ ਵੀ ਕਹਿੰਦੇ ਮੈਂ ਨਹੀਂ ਜਾਣਾ, ਤੇ ਬਸ ਮੈਂ ਹੀ ਚੱਲੇ ਆਪਣੀ ਨੇਬਰ ਦੇ ਨਾਲ, ਆਪਣੀਆਂ ਸਹੇਲੀਆਂ ਮੇਲੀਆਂ ਦੇ ਨਾਲ ਚੱਲੀ ਆ। ਤੇ
ਬੇਲੀ ਸਹੇਲੀ ਤੇ ਬੇਲੀ।
ਸਹੇਲੀਆਂ ਤੇ ਬੇਲੀਆਂ। ਤੇ ਮੇਰੇ ਖਿਆਲ ਕਿੰਨਾ ਟਾਈਮ ਹੋ ਗਿਆ ਹੁਣ, ਦੋ ਵੱਜ ਗਏ।
ਹਾਂ, ਸੰਗ ਤੇ ਮੈਨੂੰ ਲੱਗਦਾ ਪਹੁੰਚ ਗਿਆ ਹੋਣਾ।
ਹਾਂ, ਦੋ ਵੱਜ ਚੱਲੇ ਆ। ਤੇ ਪਰ ਨਹੀਂ ਪਹੁੰਚਦਾ ਪਹੁੰਚਦਾ ਤਿੰਨ ਚਾਰ ਵੱਜ ਜਾਂਦੇ ਹੁੰਦੇ ਇੱਥੇ ਪਹੁੰਚਦੇ ਆ ਵੀ। ਤੇ
ਇੱਥੇ ਚਾਹ ਪਾਣੀ ਪੀਣਾ ਤੇ ਫਿਰ ਤੁਰਨਾ ਕਿਤੇ ਬਹਿਣਾ।
ਉਹ ਚੱਲ ਤੇ ਪਹੁੰਚ ਗਿਆ।
ਚਾਹ ਪਾਣੀ ਪੀਣਾ,
ਚਾਹ ਪਾਣੀ ਪੀਣਾ ਟਾਈਮ ਲੱਗ
ਲੰਗਰ ਛਕਦੇ ਆ, ਚਾਹ ਪਾਣੀ ਕਾਹਦੀ, ਸੇਵਾ ਹੀ ਹੁੰਦੀ ਆ।
ਚਾਹ ਪੀ ਚਾਹ ਪਾਣੀ ਪੀਣਾ, ਲੰਗਰ ਛਕਦੇ ਆ ਟਾਈਮ ਲੱਗ ਜਾਣਾ ਵੀ।
ਉਹਨਾਂ ਨੂੰ ਟਾਈਮ ਲੱਗਣਾ ਹੀ ਆ ਫਿਰ ਜਿੱਥੇ ਖਲੋਤੇ ਜੇ ਕਿਤੇ ਤੇ।
ਹਾਂਜੀ। ਤੇ ਬਸ ਦੁਨੀਆ ਸਵੇਰ ਸਵੇਰ ਦਾ ਇੱਥੇ ਬੜਾ ਅੱਜ ਨਾ ਮੋਟਰਸਾਈਕਲ, ਕਦੀ ਟਰੈਕਟਰ, ਕਦੀ ਕੁਛ ਵੀ ਆ।
ਰਸੀ
ਜਿਹੜਾ ਵੈਸੇ ਵੀ ਸਾਡਾ ਇਹ ਜਿਹੜਾ ਰੋਡ ਬੜਾ ਚੱਲਦਾ ਆ ਬਹੁਤ ਹੀ ਜ਼ਿਆਦਾ, ਸਾਰਾ ਦਿਨ, ਸਾਰਾ ਦਿਨ ਵੀ ਤੇ ਸਾਰਾ ਰਾਤ ਵੀ। ਰਾਤ ਵੀ ਤੁਸੀਂ ਜਦੋਂ ਤੁਹਾਡੀ ਅੱਖ ਖੁੱਲੂਗੀ ਇੱਥੇ ਬਸ ਲਿਆ ਕੋ।
ਬਾਰਾਂ ਕੁ ਵਜੇ ਨਾਲ ਵੀ ਸੀਟੀਆਂ ਵੱਜਣ ਡੀਆਂ, ਹਾਰਨ ਵੱਜਣ ਡਏ ਹੋਣੇ ਗੱਡੀਆਂ ਦੇ।
ਹਾਂ, ਤੇ ਬਸ ਮੈਂ ਵੇਟ ਕਰਨ ਡਈ ਆ ਕਿ ਤਿਆਰ ਹੋ ਜਾਣਾ ਆਂਢੀ ਗੁਆਂਢੀ ਵੀ, ਤੇ ਫਿਰ ਚੱਲਦੇ ਆ, ਤੁਰ ਕੇ ਚੱਲਦੇ ਆ, ਨਾਲੇ ਸੈਰ ਹੋ ਜੂਗੀ।
ਪਹਿਲਾਂ ਇੱਕ ਸਹੇਲੀ ਨੇ ਲਾਰਾ ਲਾਇਆ ਕਿ ਵੀ ਤੁਰ ਕੇ ਚੱਲਦੇ ਆ। ਹੈਂ, ਉਹਨਾਂ ਤੁਰਨ ਦੇ ਬਹਾਨਾ ਲਾਉਂਦੇ ਲਾਉਂਦੇ ਉਹ ਆਪਣੇ ਮੀਆਂ ਜੀ ਨਾਲ ਉਹਨਾਂ ਨੇ ਸਲਾਹ ਬਣਾ ਲਈ ਕਿ ਵੀ ਮੈਂ ਮੋਟਰਸਾਈਕਲ ਤੇ ਚੱਲੀ ਆ।
ਹਾਂ, ਹੁਣ ਹੁਣ ਇੱਕ ਹੋਰ ਸਹੇਲੀ ਵੇਲੀ ਨੂੰ ਮੈਂ ਕਿਹਾ ਵੀ ਚੱਲੀਏ, ਉਹ ਕਹਿੰਦੇ ਹਾਂ ਚੱਲਦੇ ਆ।
ਹੁਣ ਉਹ ਖਿਸਕ ਕੇ ਵਿੱਚੋਂ।
ਹੁਣ ਮੈਂ ਉਹਨਾਂ ਨੂੰ ਛੱਡ ਕੇ ਵੀ ਮੈਂ ਸਕੂਟੀ ਤੇ ਕਿੱਦਾਂ ਜਾ ਸਕਦੀ, ਇਸ ਤਰ੍ਹਾਂ ਚੰਗਾ ਨਹੀਂ ਲੱਗਦਾ ਹਨਾ, ਪਹਿਲਾਂ ਤੁਸੀਂ ਕਹਿ ਲਓ ਫਿਰ ਤੁਸੀਂ ਇੱਦਾਂ ਚੱਲ ਜਾਓ। ਤੇ ਮੈਂ ਹੁਣ ਜਿਹੜੇ ਦੂਸਰੇ ਆ ਉਹਨਾਂ ਦੀ ਵੇਟ ਕਰਦੀ। ਵੈਸੇ ਹਮੇਸ਼ਾ ਆਪਾਂ ਉਹੀ ਦੋਨੇ ਜਣੀਆਂ ਜਾਂਦੀਆਂ, ਇਹ ਹਮੇਸ਼ਾ ਮੋਟਰਸਾਈਕਲ ਤੇ ਚੜ੍ਹ ਕੇ ਜਾਂਦੀ ਰਿੰਪੀ।
ਅੱਜ ਵੇਲੇ ਮੈਨੂੰ ਸਵੇਰੇ ਕਹਿ ਵੀ ਨਹੀਂ, ਅਸੀਂ ਨਾ ਚੱਲਾਂਗੇ, ਤੁਰ ਕੇ ਚੱਲਾਂਗੇ, ਥੋੜ੍ਹੀ ਜਿਹੀ ਦੂਰ ਪੈ ਜਾਂਦਾ, ਜ਼ਿਆਦਾ ਵੀ ਨਹੀਂ ਆ। ਮੈਂ ਕਿਹਾ ਚਲੋ ਠੀਕ ਹੈ, ਤੇ ਮੰਮੀ ਕਹਿੰਦੇ ਮੈਂ ਤੁਰ ਕੇ ਨਹੀਂ ਜਾਣਾ।
ਤੁਸੀਂ ਕਿਹਾ ਸ਼ੁਕਰ ਹੈ ਕਿਤੇ ਅੱਜ ਉਹ ਪੈਦਲ ਚੱਲਿਆ ਮੇਰੇ ਨਾਲ, ਤੇ ਨਹੀਂ ਤੇ ਹਮੇਸ਼ਾ ਭਾਜੀ ਨਾਲ ਜਾਂਦਾ ਹੈ ਤੇ ਉਹ।
ਹਾਂ, ਮੈਂ ਵੇਲੇ ਸ਼ੁਕਰ ਕਰ ਲਿਆ।
ਉਹੀ ਗੱਲ ਹੋਈ।
ਉਹ ਫੇਰ ਉਡਾਰੀ ਮਾਰ ਗਈ ਭਾਜੀ ਦੇ ਨਾਲ ਹੀ।
ਹਾਂ।
ਚਲੋ ਹੁਣ ਆਪਾਂ ਚੱਲਦੇ ਆ ਫਿਰ, ਜਿਹੜੇ ਦੋ ਮੈਂਬਰ ਰਹਿ ਗਏ ਆ ਤੇ ਇਸੇ ਇਸੇ ਦੇ ਵਿੱਚ ਮੰਮੀ ਵੀ ਰਹਿ ਗਈ ਅੱਜ ਘਰ। ਨਹੀਂ ਤੇ ਮੈਂ ਹੀ ਮੈਂ ਤੇ ਮੰਮੀ ਸਕੂਟੀ ਤੇ ਹਮੇਸ਼ਾ ਚੱਲ ਜਾਂਦੇ ਆ। ਸਕੂਟੀ ਤੇ ਚੱਲ ਜਾ ਜਾਂ ਮੈਂ ਛੱਡ ਆਉਂਦੀ ਕਈ ਵਾਰ, ਛੱਡ ਕੇ ਤੇ ਫਿਰ ਦੁਬਾਰਾ ਤੁਰ ਕੇ ਚੱਲ ਜਾਂਦੀ ਕਈ ਵਾਰ।
ਹਾਂ ਸ਼ਾਇਦ।
ਤੇ ਜ਼ਿਆਦਾ ਨਹੀਂ ਆ, ਕਿਲੋ ਡੇਢ ਕਿਲੋਮੀਟਰ ਹੀ ਪੈ ਜਾਂਦਾ ਹੋਊਗਾ ਵਿੱਚੋਂ ਦੀ।
ਇੰਨਾ ਕੁ ਹੈਗਾ, ਇੰਨਾ ਕੁ ਹੈਗਾ।
ਇੰਨਾ ਕੀ ਆ, ਤੋਂ ਜ਼ਿਆਦਾ ਤਾਂ ਨਹੀਂ ਆ, ਲਾਗੇ ਹੀ ਪੈ ਜਾਂਦਾ। ਇੱਥੋਂ ਆਪਾਂ ਜਾਣਾ ਆ ਡੇਰਾ ਰੋਡ ਤੇ, ਡੇਰਾ ਕਾਹਨੂੰਵਾਨ ਚੌਕ, ਕਾਹਨੂੰਵਾਨ ਚੌਕ।
ਜੇ ਦਰਦ ਨਾ ਹੋਵੇ ਗੋਡਿਆਂ ਨੂੰ ਤੇ ਮੈਂ ਤੁਰ ਕੇ ਚੱਲ ਜਾ, ਮੈਨੂੰ ਤਾਂ ਕੋਈ ਇੱਥੇ ਪ੍ਰੋਬਲਮ ਨਹੀਂ।
ਤੇ ਚਲੋ ਜੀ ਫਿਰ ਚੱਲਦੇ ਹਾਂ, ਵੇਖਦੇ ਹਾਂ ਉਹ ਵੀ ਨਿਕਲਦੇ ਕਿ ਨਹੀਂ ਨਿਕਲਦੇ ਅਜੇ। ਤੇ ਆਉਂਦੇ ਲੰਗਰ ਛਕਣ ਪੈ ਗਏ।
ਖੰਡਾ ਖੜਕੇਗਾ, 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 ਜ਼ਰੂਰ ਖੰਡਾ ਖੜਕੇਗਾ। ਜੇ ਪੰਥ ਨੂੰ ਮਜਬੂਰ ਖੰਡਾ ਖੜਕੇਗਾ, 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 ਜ਼ਰੂਰ ਖੰਡਾ ਖੜਕੇਗਾ। ਖੰਡਾ ਦਸਵੇਂ ਸਾਜ ਦੁਸ਼ਮਣ ਹੋ ਤੇ ਫਿਰ ਜੇ ਦਾਨੋ ਦੇਵਤੇ, ਦਾਨੋ ਦੇਵਤੇ, ਫਿਰ ਜੇ ਦਾਨੋ ਦੇਵਤੇ। ਅੰਦਰ ਬਾਦਲ ਛਾਇਆ, ਖੰਡਾ ਖੜਕੇਗਾ, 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 ਜ਼ਰੂਰ ਖੰਡਾ ਖੜਕੇਗਾ। ਖੜਕੇਗਾ, ਖੜਕੇਗਾ, ਜ਼ਰੂਰ ਖੰਡਾ ਖੜਕੇਗਾ, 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 ਜ਼ਰੂਰ ਖੰਡਾ ਖੜਕੇਗਾ। ਅਨੰਦਪੁਰ ਹੋਲਾ ਖੇਡੇ ਜੀ ਮਾਤਾ ਗੁਜਰੀ ਦਾ ਲਾਲ, ਅਨੰਦਪੁਰ ਹੋਲਾ ਖੇਡੇ ਜੀ ਮਾਤਾ ਗੁਜਰੀ ਦਾ ਲਾਲ।
ਬਾਪ ਡੇਰੇ ਵਿੱਚ ਨਾਨਕਾ, ਡੇਰੇ ਵਿੱਚ ਨਾਨਕਾ, ਬਾਣੀ ਤੇਰੀ ਆਕਾਸ਼ ਤੋਂ। ਅੱਗੇ ਵੀਰੇ ਬਾਪ ਡੇਰੇ ਵਿੱਚ ਨਾਨਕਾ, ਡੇਰੇ ਵਿੱਚ ਨਾਨਕਾ, ਬਾਣੀ ਤੇਰੀ ਆਕਾਸ਼ ਤੋਂ। ਤੁਰ ਕੀ ਬਾਣੀ ਆਈ, ਤੁਰ ਕੀ ਬਾਣੀ ਆਈ, ਤੁਰ ਕੀ ਬਾਣੀ ਆਈ, ਤੁਰ ਕੀ ਬਾਣੀ ਆਈ। ਇਸੇ ਗਲੀ ਵਿੱਚ ਮਿਟਾਈ ਨਾਨਕਾ, ਬਾਣੀ ਤੇਰੀ ਆਕਾਸ਼ ਤੋਂ। ਅੱਗੇ ਵੀਰੇ ਬਾਪ ਡੇਰੇ ਵਿੱਚ ਨਾਨਕਾ, ਡੇਰੇ ਵਿੱਚ ਨਾਨਕਾ, ਬਾਣੀ ਤੇਰੀ ਆਕਾਸ਼ ਤੋਂ। ਵਾਜੇ ਵੀਰੇ ਬਾਪ ਡੇਰੇ ਵਿੱਚ ਨਾਨਕਾ, ਡੇਰੇ ਵਿੱਚ ਨਾਨਕਾ, ਬਾਣੀ ਤੇਰੀ ਆਕਾਸ਼ ਤੋਂ। ਵਾਜੇ ਵੀਰੇ ਬਾਪ ਡੇਰੇ ਵਿੱਚ ਨਾਨਕਾ, ਡੇਰੇ ਵਿੱਚ ਨਾਨਕਾ, ਬਾਣੀ ਤੇਰੀ ਆਕਾਸ਼ ਤੋਂ। ਦਿਆਲ ਪੁਰਖ ਮਿਹਰਬਾਨਾ, ਦਿਆਲ ਪੁਰਖ ਮਿਹਰਬਾਨਾ, ਦਿਆਲ ਪੁਰਖ ਮਿਹਰਬਾਨਾ, ਦਿਆਲ ਪੁਰਖ ਮਿਹਰਬਾਨਾ। ਨਾਨਕ ਸਾਸ ਵਖਾਨਾ ਨਾਨਕਾ, ਬਾਣੀ ਤੇਰੀ ਆਕਾਸ਼ ਤੋਂ। ਵਾਜੇ ਵੀਰੇ ਬਾਪ ਡੇਰੇ ਵਿੱਚ ਨਾਨਕਾ, ਡੇਰੇ ਵਿੱਚ ਨਾਨਕਾ, ਬਾਣੀ ਤੇਰੀ ਆਕਾਸ਼ ਤੋਂ। ਵਾਜੇ ਵੀਰੇ ਬਾਪ ਡੇਰੇ ਵਿੱਚ ਨਾਨਕਾ, ਡੇਰੇ ਵਿੱਚ ਨਾਨਕਾ, ਬਾਣੀ ਤੇਰੀ ਆਕਾਸ਼ ਤੋਂ। ਵਾਜੇ ਵੀਰੇ ਬਾਪ ਡੇਰੇ ਵਿੱਚ ਨਾਨਕਾ, ਡੇਰੇ ਵਿੱਚ ਨਾਨਕਾ, ਬਾਣੀ ਤੇਰੀ ਆਕਾਸ਼ ਤੋਂ। ਅੱਗੋਂ ਖੂਨੀ ਹਾਥੀ ਪੈ ਗਿਆ, ਸਿੰਘ ਨੂੰ ਮਾਰ ਕੇ ਛਾਲ। ਅੱਗੋਂ ਖੂਨੀ ਹਾਥੀ ਪੈ ਗਿਆ, ਸਿੰਘ ਨੂੰ ਮਾਰ ਕੇ ਛਾਲ। ਨੇ ਟੱਕਰ ਮਾਰੀ ਸਿੰਘ ਨੂੰ, ਉਹਨੇ ਟੱਕਰ ਮਾਰੀ ਸਿੰਘ ਨੂੰ, ਉਹਦਾ ਹੋਇਆ ਨਵੀਂ ਦਾ ਵਾਲ। ਗੁਰੂ ਬੈਠ ਕਿਲੇ ਵਿੱਚ ਵੇਖਦੇ, ਗੁਰੂ ਬੈਠ ਕਿਲੇ ਵਿੱਚ ਵੇਖਦੇ, ਸਿੰਘ ਲੜਦਾ ਹਾਥੀ ਨਾਲ। ਉਹਨੇ ਸੁੱਟ ਕੇ ਮਾਰੀ ਨਾਗਣੀ, ਉਹਨੇ ਖਿੱਚ ਕੇ ਮਾਰੀ ਨਾਗਣੀ। ਹਾਥੀ ਤੋਂ ਲਾਲੋ ਲਾਲ, ਹਾਥੀ ਚੀਕਾ ਮਾਰਦਾ ਮੁੜ ਗਿਆ, ਹਾਥੀ ਚੀਕਾ ਮਾਰਦਾ ਮੁੜ ਗਿਆ। ਉਹਦਾ ਕਰਤਾ ਮੰਦੜਾ ਹਾਲ, ਕਿ ਚੰਨ ਗੁਰਾਇਆ ਵਾਲਣਾ ਜਦ ਜਿੱਤਿਆ ਗੁਰੂ ਦਾ ਲਾਲ, ਕਿ ਚੰਨ ਗੁਰਾਇਆ ਵਾਲਣਾ ਜਦ ਜਿੱਤਿਆ ਗੁਰੂ ਦਾ ਲਾਲ।
ਅੱਗੇ ਜਾਣਾ ਤੁਸੀਂ? ਚਾਚੀ ਪੁੱਛਣ ਦੇ ਅੱਗੇ ਜਾਣਾ।
ਜਿਹਨੇ ਨੱਚੇ ਨਾ ਖੰਡੇ ਦੀ ਤਾਰ ਦੀ ਤਾਰ ਤੇ ਬਾਜਾ ਵਾਲਾ ਬਾਜਾ ਮਾਰਦਾ। ਆਜੋ ਜਿਹਨੇ ਨੱਚੇ ਨਾ ਖੰਡੇ ਦੀ ਤਾਰ ਤੇ, ਜਿਹਨੇ ਨੱਚੇ ਨਾ ਖੰਡੇ ਦੀ ਤਾਰ ਤੇ ਬਾਜਾਂ ਵਾਲਾ ਵਾਜਾਂ ਮਾਰਦਾ। ਆਜੋ ਜਿੰਨੇ ਨੱਚਣਾ ਖੰਡੇ ਦੀ ਤਾਰ ਤੇ ਬਾਜਾਂ ਵਾਲਾ ਵਾਜਾਂ ਮਾਰਦਾ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਜੋ ਤੋ ਪ੍ਰੇਮ ਖੇਲਣ ਕਾ ਚਾਓ। ਬੇਟਾ ਤਲੀ ਗਲੀ ਮੇਰੀ ਆਓ, ਦਿਲ ਤਲ ਤਲੀ ਗਲੀ ਮੇਰੀ ਆਓ, ਬੇਟਾ ਤਲੀ ਗਲੀ ਮੇਰੀ ਆਓ, ਦਿਲ ਤਲ ਤਲੀ ਗਲੀ ਮੇਰੀ ਆਓ। ਇੱਕ ਮਾਰਗ ਪੈਰ ਤਰੀ ਜੇ, ਇੱਕ ਮਾਰਗ ਪੈਰ ਤਰੀ ਜੇ, ਮਾਰਗ ਪੈਰ ਤਰੀ ਜੇ, ਮਾਰਗ ਪੈਰ ਤਰੀ ਜੇ। ਡੀਜੇ ਕਾਲ ਨਾ ਕੀਜੇ, ਬਾਜਾਂ ਵਾਲਾ ਵਾਜਾਂ ਮਾਰਦਾ। ਆਜੋ ਜਿਹਨੇ ਨੱਚਣਾ ਖੰਡੇ ਦੀ ਤਾਰ ਤੇ ਬਾਜਾਂ ਵਾਲਾ ਵਾਜਾਂ ਮਾਰਦਾ। ਆਜੋ ਜਿੰਨੇ ਨੱਚਣਾ ਖੰਡੇ ਦੀ ਤਾਰ ਤੇ ਬਾਜਾਂ ਵਾਲਾ ਵਾਜਾਂ ਮਾਰਦਾ। ਆਜੋ ਜਿੰਨੇ ਨੱਚਣਾ ਖੰਡੇ ਦੀ ਤਾਰ ਤੇ ਬਾਜਾਂ ਵਾਲਾ ਵਾਜਾਂ ਮਾਰਦਾ। ਖੰਡਾ ਦਸਵੇਂ।
ਨਾ ਮੇਲੇ ਵੀ ਨਾ ਜਿਹੜੇ ਧੁੱਪ ਧੂੜ ਸਹਿ ਸਕਦੇ, ਉਹ ਇੱਕ ਬੀਬੀ ਦੇ ਆ, ਇੰਨਾ ਸਮਾਨ ਇਹਨੇ ਇਕੱਠਾ ਕੀਤਾ, ਤੋਬਾ ਤੋਬਾ। ਵੇਖੋ ਤੁਸੀਂ, ਬੋਰੀ ਦੇ ਵਿੱਚ ਇੰਨਾ ਸਾਰਾ ਕੁਝ ਇਕੱਠਾ ਕੀਤਾ। ਗ੍ਰੀਨ ਕਲਰ ਦੀ ਬੋਰੀ ਅੱਗੇ ਚਲੇਗੀ ਕਿਤੇ। ਚਲੋ ਜੀ, ਇੰਨਾ ਲਾਲਚ ਵੀ ਨਹੀਂ ਕਰਨਾ ਚਾਹੀਦਾ। ਚਲੋ ਹੋਇਆ ਹੈ ਨਾ, ਪ੍ਰਸ਼ਾਦਾ ਛਕ ਲਓ ਤੁਸੀਂ ਆ ਗਏ, ਪਰ ਤੋਬਾ ਹੀ ਤੋਬਾ, ਲਾਲਚ ਵੀ ਨਾ ਪਤਾ ਨਹੀਂ ਕਿੱਥੋਂ ਆ ਜਾਂਦਾ ਦੁਨੀਆ ਦਾ। ਲਓ ਜੀ, ਆਪਾਂ ਪਹੁੰਚ ਗਏ ਘਰ ਨਗਰ ਕੀਰਤਨ ਵੇਖ ਕੇ, ਸੰਗ ਵੇਖ ਕੇ ਕੇ ਤੇ ਆਉਂਦਿਆਂ ਨੂੰ ਚਾਹ ਬਣੀ ਆ ਤੇ ਅਸੀਂ ਵੀ ਪੀ ਲੈਂਦੇ ਹੁਣ। ਤੁਸੀਂ ਪੀਣ ਲੱਗੇ?
ਆ ਲੈ ਪ੍ਰਸ਼ਾਦ ਖਾ ਲਾ।
ਕਾਹਦਾ?
ਪਾਠ ਰੱਖਿਆ ਮੈਂ।
ਲਓ ਜੀ, ਇੱਧਰ ਪਾਠ ਰੱਖਿਆ ਗਿਆ ਤੇ ਪ੍ਰਸ਼ਾਦ ਦੇ ਵਾਹਿਗੁਰੂ, ਪ੍ਰਸ਼ਾਦ ਖਾ ਲਈਏ। ਸੰਗ ਵੇਖ ਕੇ ਆ ਗਏ ਆ ਤੇ ਇੱਕ ਮੈਂ ਵੀਡੀਓ ਕਲਿੱਪ ਵਿੱਚ ਲਿਆ, ਵੇਖੋ ਬੀਬੀ ਹਨਾ, ਉਹਨੇ ਅੱਧੀ ਬੋਰੀ ਭਰੀ ਹੈ ਸਮਾਨ ਇਕੱਠਾ ਕਰ ਕਰਕੇ। ਇੰਨਾ ਲਾਲਚ ਵੀ ਨਹੀਂ ਕਰਨਾ ਚਾਹੀਦਾ। ਅਸੀਂ ਤਾਂ ਇੱਕ ਪ੍ਰਸ਼ਾਦਾ ਛਕਿਆ ਤੇ ਨਾਲ ਥੋੜ੍ਹੀ ਥੋੜ੍ਹੀ ਸਬਜ਼ੀ ਪਾਤੀ ਉਹਨਾਂ ਤੇ ਉਹ ਖਾ ਲਿਆ। ਤੇ ਤੋਬਾ ਤੋਬਾ, ਮੈਂ ਲੰਗਰ ਵੀ ਧੱਕੇ ਧੁੱਕੇ ਨਾਲ, ਜਿੰਨਾ ਚ ਹਿੰਮਤ ਹੋਈ ਖਾ ਸਕਦੇ ਅਸੀਂ ਤੇ ਜਿੱਥੇ।
ਜਦੋਂ ਆਪਾਂ ਉੱਥੇ ਗਏ ਸੀ ਸਰਹੰਦ, ਉੱਥੇ ਵੀ ਲੰਗਰ ਤਾਂ ਬਹੁਤ ਸੀਗੇ, ਪਰ ਜਿਹੜਾ ਧੱਕੇ ਨਾਲ ਚੱਲ ਜਾਂਦਾ ਸੀ, ਛਕ ਲੈਂਦਾ ਸੀ, ਉਹੀ ਛਕਦਾ ਸੀ ਬਸ, ਬਾਕੀ ਤਾਂ ਕਿਸੇ ਨੂੰ ਨਹੀਂ ਮਿਲ ਸਕਦਾ।
ਹਾਂ ਹੂੰ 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 ਹਾਂਜੀ। ਲਓ ਜੀ, ਹੁਣ ਫੇਰ ਸਾਲ ਬਾਅਦ ਜਾਵਾਂਗੇ, ਸਾਲ ਬਾਅਦ ਆਉਂਦਾ ਹੈ ਸੰਗ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।